ਲਓ ਵੀ ਮਿੱਤਰੋ, ਆਪਾਂ ਕਹਿ ਦਿੰਦੇ ਆ ਚਾਰਜਰ ਵਾਲੀਆਂ, ਬੈਟਰੀ ਵਾਲੀਆਂ ਸਕੂਟਰੀਆਂ ਨੂੰ ਅੱਗ ਲੱਗ ਜਾਂਦੀ ਆ, ਹਨਾ? ਤੇ ਅੱਗ ਲੱਗਣ ਦਾ ਵੀ ਇੱਕ ਦੋ ਕਾਰਨ ਹੁੰਦੇ ਆ, ਤਾਂ ਬਈ ਅੱਗ ਆ ਗਈ ਜਿਹੜੀ ਉਹ ਲੱਗ ਜਾਂਦੀ ਆ। ਤੇ ਅੱਗ ਕਿਉਂ ਲੱਗਦੀ ਆ, ਉਹ ਮੈਂ ਤੁਹਾਨੂੰ ਦੱਸਣ ਲੱਗਿਆ ਕਾਰਨ ਉਹਨਾਂ ਦੇ। ਮੇਰੇ ਵੀ ਬੈਠੇ ਬੈਠੇ ਦਿਮਾਗ ਦੇ ਵਿੱਚ ਗੱਲ ਆਈ ਸੀ ਵੀ ਆਪਾਂ, ਮੈਂ ਕਿਹਾ ਚੱਲ ਇਹ ਤੇ ਵੀਡੀਓ ਬਣਾਈਏ। ਤੇ ਹੁਣ ਬਈ ਜਿਹੜਾ ਪਹਿਲਾ ਕਾਰਨ ਅੱਗ ਲੱਗਣ ਦਾ, ਉਹ ਵੀ ਤੁਹਾਨੂੰ ਮੈਂ ਦੱਸਣ ਲੱਗਿਆ, ਤੇ ਦੂਜਾ ਕਾਰਨ ਵੀ, ਦੋ ਹੀ ਕਾਰਨ ਹੁੰਦੇ ਆ ਤੇ ਅੱਗ ਲੱਗਣ ਦੇ। ਪਹਿਲਾਂ ਤਾਂ ਆਪਾਂ ਹੁਣ ਜਦੋਂ ਚਾਰਜਰ ਲਾਉਣੇ ਆ ਸਕੂਟਰੀ ਨੂੰ, ਆ ਬਿਜਲੀ ਬੋਰਡ ਚੋਂ ਆਪਾਂ ਪਲੱਗ ਲਾ ਕੇ ਚਾਰਜਰ ਉਹਦਾ ਇੱਥੇ ਰੱਖ ਦਿੰਦੇ ਆ। ਇਹ ਪਹਿਲੀਆਂ ਸਕੂਟਰੀਆਂ ਹੁੰਦੀਆਂ ਸੀ, ਉਹਨਾਂ ਦਾ ਚਾਰਜਰ ਆ ਜਿਹੜਾ ਪਲੱਗ ਹੁੰਦਾ ਸੀ ਉਹ ਤਾਂ ਇੱਥੇ ਆਉਂਦਾ ਸੀਗਾ, ਇੱਥੇ ਲੱਗ ਜਾਂਦਾ ਸੀ। ਜਿਹੜੀਆਂ ਇਹ ਹੁਣ ਆਉਂਦੀਆਂ ਨੇ, ਆਪਣੇ ਕੋਲੇ ਦੋ ਢਾਈ ਮਹੀਨੇ ਹੋ ਗਏ ਆਈ ਨੂੰ, ਹੁਣ ਵਾਲੀਆਂ ਦੇ ਵਿੱਚ ਲੱਗਦਾ ਚਾਰਜ ਦਾ ਪਲੱਗ। ਹੁਣ ਜਦੋਂ ਆਪਾਂ ਚਾਰਜ ਉਧਰੋਂ ਲਾਉਣਾ, ਇੱਥੇ ਰੱਖ ਦਿੰਦੇ ਆ ਤਾਂ ਠੀਕ ਆ, ਸਹੀ ਆ, ਹਵਾ ਪੈਂਦੀ ਚਾਹੀਦੀ ਆ ਉਹਨੂੰ। ਉਹਦੇ ਵਿੱਚ ਇੱਕ ਨਿੱਕਾ ਜਿਹਾ ਪੱਖਾ ਹੁੰਦਾ, ਜੇ ਉਹ ਹਟ ਜਾਵੇ ਘੁੰਮਣ ਨੂੰ ਤਾਂ ਕਈ ਵਾਰੀ ਹੋ ਜਾਂਦਾ ਗਰਮ ਉਹ, ਤੇ ਤਾਰਾਂ ਪਿਘਲ ਜਾਂਦੀਆਂ ਨੇ ਤੇ ਅੱਗ ਲੱਗ ਜਾਂਦੀ ਉਹਨੂੰ। ਵੱਡਾ ਕਾਰਨ ਇਹੀ ਹੁੰਦਾ ਗਾ ਸਭ ਤੋਂ ਵੱਡਾ। ਤੇ ਇੱਕ ਹੋਰ ਆ ਗੱਲ, ਹੁਣ ਜਦੋਂ ਚਾਰਜਰ ਇੱਥੋਂ ਚੱਕ ਕੇ ਆਪਾਂ ਵਿੱਚ ਧਰ ਦਿੰਨੇ ਆ ਤਾਂ ਸੀਟ ਸਿੱਟ ਦਿੰਨੇ ਆ ਇੱਦਾਂ, ਉਦੋਂ ਉਹਨੂੰ ਹਵਾ ਨਹੀਂ ਪੈਂਦੀ, ਉਦੋਂ ਗਰਮ ਹੋ ਜਾਂਦਾ ਤੇ ਪੱਖਾ ਵੀ ਖੜ ਜਾਂਦਾ, ਕਈ ਵਾਰੀ ਨਾ ਉਹ ਪਿਘਲ ਜਾਂਦਾ, ਮੱਚ ਜਾਂਦਾ ਵਿੱਚੋਂ, ਫਿਰ ਸਾਰੀ ਨੂੰ ਅੱਗ ਲੱਗਦੀ ਆ ਰਾਤ ਨੂੰ ਜਦੋਂ ਚਾਰਜ ਲਾਉਣੇ ਆ। ਤੇ ਨਾਲ ਹੀ ਇੱਕ ਕਾਰਨ ਹੋਰ ਵੀ ਆ, ਇੱਕ ਇਹਦੇ ਸੁੱਚ ਆਉਂਦੀ ਆ, ਜੇ ਆਪਾਂ ਦੋ ਚਾਰ ਦਿਨ ਇਹ ਖੜਾਉਣੀ ਵੀ ਆਪਾਂ ਨਹੀਂ ਵੀ ਚਲਾਉਣੀ, ਇਹਦੇ ਇੱਕ ਇੱਥੇ ਸੁੱਚ ਆਉਂਦੀ ਆ ਸਾਈਡ ਤੇ। ਦੂਜੀਆਂ ਸਕੂਟਰੀਆਂ ਜਿਹੜੀਆਂ ਪਹਿਲਾਂ ਆਉਂਦੀਆਂ ਸੀ ਉਹਨਾਂ ਦਾ ਤਾਂ ਆਪਾਂ ਨੂੰ ਪਤਾ ਨਹੀਂ, ਇਹਨਾਂ ਦਾ ਪਤਾ ਕਿਉਂਕਿ ਆਪਾਂ ਲਿਆਂਦੀ ਸੀ, ਦੋ ਤਿੰਨ ਮਹੀਨੇ ਹੋ ਗਏ ਲਿਆਂਦੀ ਨੂੰ, ਤਾਂ ਕਰਕੇ ਇਹਦਾ ਪਤਾ ਗਾ। ਇਹ ਸੁੱਚ ਜੇ ਤਾਂ ਦੋ ਚਾਰ ਦਿਨ ਤੁਸੀਂ ਸਕੂਟਰੀ ਖੜਾਉਣੀ ਆ ਤਾਂ ਤਾਂ ਇਹ ਸੁੱਚ ਤੁਸੀਂ ਕੱਟ ਦੇਣੀ ਆ। ਜਦੋਂ ਇਹ ਸੁੱਚ ਲੱਗੀ ਰਹਿ ਜਾਂਦੀ ਆ, ਕਿਉਂਕਿ ਬੈਟਰੀ ਦਾ ਕਰੰਟ ਹੁੰਦਾ ਗਾ ਜਿਹੜਾ, ਇਹ ਜਦੋਂ ਕੱਟ ਦਿੰਦੇ ਆ ਬੈਟਰੀ ਦਾ ਜਿਹੜਾ ਕਰੰਟ ਆ ਉਹ ਉੱਥੇ ਤੱਕ ਹੀ ਰਹਿ ਜਾਂਦਾ। ਜਦੋਂ ਆਪਾਂ ਇਹ ਕੱਟਦੇ ਨਹੀਂ ਤਾਂ ਸਪਲਾਈ ਸਾਰੀ ਮੰਨ ਲਓ ਗਾਹਾਂ ਤੱਕ ਜਾਂਦੀ ਹੈ ਇਹਦੀ। ਬਸ ਇਹ ਸੁੱਚ ਨੂੰ ਜੇ ਦੋ ਚਾਰ ਦਿਨ ਸਕੂਟਰੀ ਖੜਾਉਣੀ ਆ ਤਾਂ ਕੱਟ ਕੇ ਰੱਖੋ, ਫਿਰ ਕਦੇ ਨਹੀਂ ਅੱਗ ਲੱਗਦੀ। ਚਾਰਜਰ ਜਿਹੜੀ ਆਹ ਡਿੱਗੀ ਆ, ਇਹ ਇਹਦੇ ਵਿੱਚ ਕਦੇ ਵੀ ਨਾ ਧਰੋ। ਤੇ ਹੁਣ ਜਿਹੜਾ ਆਹ ਚਾਰਜਰ ਆ ਇੱਥੇ ਧਰਿਆ ਹੁੰਦਾ ਆਪਣਾ, ਉਹ ਕਦੇ ਵੀ ਇੱਥੇ ਧਰ ਕੇ ਚਾਰਜ ਨਾ ਲਾਓ, ਉਹਨੂੰ ਬਾਹਰ ਹੀ ਰੱਖੋ। ਜੇ ਕਈ ਵਾਰੀ ਅੱਗ ਉੱਗ ਲੱਗਦੀ ਆ ਉਹਨੂੰ, ਪਿਘਲ ਜਾਂਦਾ ਸਾਰਾ, ਪਲਾਸਟਿਕ ਹੀ ਹੁੰਦਾ, ਤਾਂ ਆਪਾਂ ਨੂੰ ਪਤਾ ਲੱਗ ਜਾਂਦਾ। ਇਹ ਦੋ ਚਾਰ ਗੱਲਾਂ ਦਾ ਧਿਆਨ ਰੱਖਿਓ ਤੇ ਕਦੇ ਨਹੀਂ ਅੱਗ ਲੱਗਦੀ। ਤੇ ਵੀਡੀਓ ਨੂੰ ਵੀ ਜਿੰਨਾ ਵੀ ਹੋ ਸਕਦਾ ਗਾ ਦੱਬ ਕੇ ਸ਼ੇਅਰ ਜ਼ਰੂਰ ਕਰਿਓ।